ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਸੜਕੀ ਹਾਦਸਾ ਵਾਪਰਿਆ ਔਰ ਇਸ ਹਾਦਸੇ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਜਸਪਾਲ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਸੀ ਔਰ ਰੋਜ਼ ਦੀ ਤਰ੍ਹਾਂ ਅੱਜ ਜਦ ਉਹ ਆਪਣੀ ਡਿਊਟੀ ਤੇ ਜਾ ਰਿਹਾ ਸੀ ਤਾਂ ਸੜਕ ਦੇ ਉੱਤੇ ਪਿੱਛੋਂ ਦੀ ਆ ਰਹੀ ਇੱਕ ਤੇਜ਼ ਰਫ਼ਤਾਰ ਵਾਹਨ ਨੇ ਟੱਕਰ ਮਾਰ ਦਿੱਤੀ ਔਰ ਟੱਕਰ ਇੰਨੀ ਭਿਆਨਕ ਹੋਈ ਕਿ ਜਸਪਾਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਹਾਦਸੇ ਤੋਂ ਬਾਅਦ ਗੱਡੀ ਵਾਲਾ ਆਪਣੀ ਗੱਡੀ ਭਜਾ ਕੇ ਮੌਕੇ ਦੇ ਉੱਤੋਂ ਫਰਾਰ ਹੋ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਮੌਕੇ ਤੇ ਕੀ ਹਾਲਾਤ ਬਣੇ ਹੋਏ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਪੁਲਿਸ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਨੂੰ ਬਾਰ-ਬਾਰ ਫੋਨ ਕੀਤਾ ਗਿਆ, ਬਾਰ-ਬਾਰ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ, ਪਰ ਫਿਰ ਵੀ ਪੁਲਿਸ ਮੌਕੇ ਦੇ ਉੱਤੇ ਨਹੀਂ ਪਹੁੰਚੀ। ਹਾਦਸੇ ਵਾਲੀ ਥਾਂ ਦੇ ਉੱਤੇ ਪਰਿਵਾਰ ਖੜ ਕੇ ਪੁਲਿਸ ਦੀ ਉਡੀਕ ਕਰਦਾ ਰਿਹਾ, ਪੁਲਿਸ ਦਾ ਇੰਤਜ਼ਾਰ ਕਰਦਾ ਰਿਹਾ, ਪਰ ਫਿਰ ਵੀ ਜਦ ਪੁਲਿਸ ਮੌਕੇ ਦੇ ਉੱਤੇ ਨਹੀਂ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੁੱਸੇ ਦੇ ਵਿੱਚ ਹਾਈਵੇ ਨੂੰ ਜਾਮ ਕਰ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਾ, ਪੁਲਿਸ ਦੇ ਮੁਲਾਜ਼ਮ ਪਹੁੰਚੇ ਔਰ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਸੜਕੀ ਆਵਾਜਾਈ ਬਹਾਲ ਕੀਤੀ ਗਈ। ਦੱਸ ਦਈਏ ਕਿ ਖਬਰ ਕੱਥੂ ਨੰਗਲ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਗ੍ਰੰਥੀ ਸਿੰਘ ਦੇ ਨਾਲ ਸੜਕੀ ਹਾਦਸਾ ਵਾਪਰਿਆ ਔਰ ਹਾਦਸੇ ਦੇ ਵਿੱਚ ਜਸਪਾਲ ਸਿੰਘ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਜਸਪਾਲ ਸਿੰਘ ਰੋਜ਼ ਦੀ ਤਰ੍ਹਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੀ ਡਿਊਟੀ ਨੂੰ ਜਾ ਰਿਹਾ ਸੀ, ਗੁਰਦੁਆਰਾ ਸਾਹਿਬ ਨੂੰ ਜਾ ਰਿਹਾ ਸੀ, ਪਰ ਸੜਕ ਦੇ ਉੱਤੇ ਅਚਾਨਕ ਹੀ ਪਿੱਛੋਂ ਦੀ ਆ ਰਹੀ ਤੇਜ਼ ਰਫ਼ਤਾਰ ਵਾਹਨ ਨੇ ਟੱਕਰ ਮਾਰ ਦਿੱਤੀ ਔਰ ਟੱਕਰ ਇੰਨੀ ਕਿ ਖਤਰਨਾਕ ਸੀ ਕਿ ਮੌਕੇ ਤੇ ਹੀ ਜਸਪਾਲ ਸਿੰਘ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਇਸ ਹਾਦਸੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਭਾਈ ਕੋ ਵਾਹਨ ਕੋਈ ਓਵਰਲੋਡ, ਕੋਈ ਸਪੀਡ 'ਚ ਮਾਰ ਕੇ ਚਲ ਗਿਆ ਅੱਗੇ ਬੰਦੇ ਸਾਡੇ ਡਰਾਈਵਰ ਗੱਡੀ ਦੇ ਕੋਈ ਚਲ ਗਿਆ। ਕੋਈ 2 ਘੰਟੇ ਹੋ ਗਏ, ਕਿਸੇ ਨੇ ਕਾਰਵਾਈ ਹੁਣ ਤੱਕ ਨਹੀਂ ਕੀਤੀ ਕਿਸੇ ਨੇ ਅਜੇ ਤੱਕ।
ਤੇ ਇਹ ਰੋਡ ਜਾਮ ਤਾਂ ਕੀਤਾ ਜੀ?
ਰੋਡ ਜਾਮ ਤਾਂ ਕੀਤਾ ਸੀ ਤੇ ਫਿਰ ਹੁਣ ਆਣ ਕੇ ਤੇ ਪੁਲਿਸ ਮੁਲਾਜ਼ਮ ਆਇਆ ਸਾਡੇ ਕੋਲ।
ਕੀ ਮੰਗ ਕੀ ਕਰਦੇ ਹੋ?
ਮੰਗ ਕਰੀ ਤਾਂ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਵੀ ਇਹਦਾ ਜਿਸ ਤਰ੍ਹਾਂ ਵੀ ਹੁੰਦਾ ਟੋਲ ਪਲਾਜ਼ਾ ਇਹਦੇ ਤੋਂ ਇਹਦੀ ਕੋਈ ਸੀਸੀਟੀਵੀ ਫੁਟੇਜ ਕੱਢ ਕੇ ਉਹ 'ਤੇ ਕਾਰਵਾਈ ਕੀਤੀ ਜਾਏ ਵਾਹਨ ਦੇ ਉੱਤੇ, ਜਿਹਨੇ ਇਹਨੇ ਫੇਟ ਮਾਰੀ, ਜਿਹਨੇ accident ਕੀਤਾ ਇਹਨੇ ਜੀ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਇਹ ਸਰਚੂਰ ਦੇ ਪਿੰਡ ਰਹਿਣ ਵਾਲੇ ਜੀ।
ਠੀਕ ਹੈ ਜੀ।
ਇਹ ਜਿਹੜਾ ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਂ ਜੀ ਇਹਨਾਂ ਦਾ?
ਇਹਦਾ ਨਾਂ ਜਸਪਾਲ ਸਿੰਘ ਜੀ, ਮੇਰਾ ਭਰਾ ਹੈ ਛੋਟਾ ਜੀ।
ਜਸਪਾਲ ਸਿੰਘ ਦੇ ਪਿਤਾ ਦਾ ਨਾਂ ਕੀ ਜੀ?
ਸਰਦਾਰ ਗੁਰਭੇਜ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਪਾਲ ਸਿੰਘ, ਮੇਰਾ ਪਿੰਡ ਝੰਡੇ ਆ। ਸਾਡੀ ਹੱਦ ਦੇ ਵਿੱਚ ਵੇਖੋ ਨਿਹੰਗ ਸਿੰਘ accident ਕਰਕੇ ਸਾਰਚੂਰ ਦਾ ਵਾ ਕੋਈ ਆਪਣਾ ਕੋਈ ਵਹੀਕਲ ਜਿਹਦਾ ਸਾਨੂੰ ਪਤਾ ਨਹੀਂ ਲੱਗਾ, ਮਾਰ ਕੇ ਸੁੱਟ ਕੇ ਚਲ ਗਿਆ। ਸਰ 2 ਘੰਟੇ ਹੋ ਗਏ ਜੀ ਨਿਹੰਗ ਸਿੰਘ ਦੀ ਇੱਥੇ ਲਾਸ਼ ਸੜਕ ਤੇ ਪਈ ਆ। ਸਾਨੂੰ ਸ਼ਰਮ ਆਉਣ ਡਈ ਆ, ਪ੍ਰਸ਼ਾਸਨ ਨੂੰ ਸ਼ਰਮ ਨਹੀਂ ਗਈ। ਬਾਰ-ਬਾਰ ਪੁਲਿਸ ਨੂੰ ਫੋਨ, ਥਾਣੇ ਫੋਨ, SHO ਨੂੰ ਫੋਨ, 2 ਕਿਲੋਮੀਟਰ ਦੇ ਥਾਣਾ ਦੇ ਤੇ ਵੇਖ ਲਓ ਵੀ ਇੱਥੇ ਅੱਜ ਤੱਕ ਕੋਈ ਨਹੀਂ ਆਇਆ।
ਇਹਦੇ 2 ਕਿਲੋਮੀਟਰ ਤੇ ਥਾਣਾ ਵਾ ਕੱਥੂ ਨੰਗਲ।
ਮੈਂ ਨਾ ਇਹ ਸਰਕਾਰ ਨਾਲ ਦੀ ਪ੍ਰਸ਼ਾਸਨ ਨਾਲ ਕੋਈ ਚੀਜ਼ ਹੀ ਨਹੀਂ ਹੈਗੀ, ਇਨਸਾਨੀਅਤ ਹੀ ਖਤਮ ਹੋ ਗਈ ਆ। ਨਿਹੰਗ ਸਿੰਘ ਆ ਸਾਡਾ, ਬਾਣੇ ਦੇ ਵਿੱਚ ਆ, ਮਰੇ ਨੂੰ ਕਿ ਬਾਈ ਚਾਂਸ ਇਹ ਜੀਂਦਾ ਹੁੰਦਾ, ਇਹ ਸਹਿਕਦਾ ਹੁੰਦਾ, ਆਪਾਂ ਡੈੱਡ ਬਾਡੀ ਇਹਦਾ ਸਰੀਰ ਹਸਪਤਾਲ ਖੜਦਾ ਹੁੰਦਾ। ਚਲੋ ਬਾਕੀ ਡੱਕੋ ਸਾਰੀਆਂ, ਇਹ ਤੇ ਇਹ ਬਚ ਸਕਦਾ ਸੀ।
ਪਰ ਇੰਨੀ ਇੰਨੀ ਨਲਾਇਕੀ ਦੀ ਗੱਲ, ਇੰਨੀ ਨਲਾਇਕੀ ਦੀ ਗੱਲ, ਅਸੀਂ ਨੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਜਿਹਦੀ ਵੀ ਇੱਥੇ ਨਿਗੇਲੀ ਆ। ਠੀਕ ਹੈ ਜੀ, ਇਸ ਕਰਕੇ ਇੱਥੇ ਸਾਡੀ ਬੇਨਤੀ ਆ ਕਿ ਉੱਤੇ ਅਫਸਰਾਂ ਨੂੰ ਜਿਹੜਾ ਮੈਸੇਜ ਦਿਓ, ਮੈਸੇਜ ਦੇ ਕੇ ਤੇ ਇਹਦੀ ਲਾਸ਼ ਜਿਹੜੀ ਆ ਉਹਨੂੰ ਚੁਕਾਉਣ ਦੀ ਖੇਚਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਭਾਜੀ ਇਦਾਂ ਗੱਲ ਆ ਵੀ accident ਹੋਇਆ ਮੇਨ ਜੀਟੀ ਰੋਡ ਤੇ। ਮਰਨ ਵਾਲੇ ਦਾ ਨਾਮ ਜਸਪਾਲ ਸਿੰਘ ਪੁੱਤਰ ਗੁਰਭੇਜ ਸਿੰਘ, ਪਿੰਡ ਸਾਰਚੂਰ, ਥਾਣਾ ਘਣੀਏ ਕੀ ਬੰਗਰ, ਜ਼ਿਲ੍ਹਾ ਅੰਮ੍ਰਿਤਸਰ। ਇਹਨੂੰ ਕੋਈ ਨਾਮਲੂਮ ਗੱਡੀ ਕੋਈ ਟੱਕਰ ਮਾਰ ਗਈ ਆ, ਟੱਕਰ ਮਾਰ ਗਈ ਆ। ਆਪਾਂ ਕਾਰਵਾਈ ਕਰਨ ਲੱਗੇ ਆ, ਇਹਨਾਂ ਦੇ ਭਰਾ ਤੇ ਬਿਆਨਾਂ ਦੇ ਪਰਚਾ ਦੇ ਕੇ ਆਪਾਂ ਟੂਲ ਪਲਾਜ਼ੇ ਤੋਂ ਗੱਡੀ ਟਰੇਸ ਕਰ ਲਾਂਗੇ, ਉਹਨੂੰ ਨਾਮਜ਼ਦ ਕਰਾਂਗੇ ਤੇ ਫਿਰ ਜੋ ਵੀ ਅੱਗੇ ਪ੍ਰੋਸੈਸ ਹੋਊ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਪਰਿਵਾਰ ਵੱਲੋਂ ਰੋਡ ਜਾਮ ਵੀ ਕੀਤਾ ਗਿਆ, ਕੀ ਕਰ?
ਨਹੀਂ, ਪਰਿਵਾਰ ਵੱਲੋਂ ਚਲੋ ਉੱਦਾਂ ਕਿਹਾ ਹੈ ਵੀ ਸਾਨੂੰ ਇਹ ਰੋਸ ਆ ਵੀ ਪੁਲਿਸ ਨਹੀਂ ਆਈ। ਜਦੋਂ ਕੋਈ ਸਾਡੀ ਆਲਰੇਡੀ ਪੁਲਿਸ VVIP duty ਗਈ ਸੀ, ਆਪਾਂ ਹਾਜ਼ਰ ਹਾਂ, ਉਸੇ ਵੇਲੇ ਆ ਗਏ ਆ। ਐਸਐਸ ਸਾਡੀ ਮੌਕੇ ਤੇ ਪਹੁੰਚ ਗਈ, ਐਸਐਸਐਫ।
ਇਹ ਜਿਹੜਾ ਮਰਿਆ ਜੀ, ਇਹਦੀ ਉਮਰ ਕਿੰਨੀ ਕੁ ਜੀ?
ਇਹਦੀ ਉਮਰ ਹੈਗੀ ਜੋ ਕਰੀਬ 52 ਕੁ ਸਾਲ।
ਅੱਛਾ ਜੀ।
ਹਾਂਜੀ, ਨਿਹੰਗ ਸਿੰਘ ਸੀਗਾ, 52 ਕੁ ਸਾਲ ਉਮਰ ਸੀਗੀ ਇਹਦੀ।
ਠੀਕ ਹੈ।
ਹਾਂਜੀ।